ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਹੈਵੀ ਪਾਰਟੀ ਵੇਅਰ ਸੂਟ, ਬਹੁਤ ਹੀ ਪਿਆਰੇ ਕਲਰ ਰਹਿਣਗੇ। ਇਹ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ, ਵਿਸਕੋਸ ਕਰੇਪ ਦਾ ਹੈਂਡ ਵਰਕ ਰਹੇਗਾ, ਬਹੁਤ ਹੀ ਸੋਹਣਾ। ਮੈਚਿੰਗ ਸੂਟ ਬਣਾ ਸਕਦੇ ਹੋ, ਆਲ ਓਵਰ ਸੂਟ ਵੀ ਬਣਾ ਸਕਦੇ ਹੋ। ਬਾਟਮ ਨਾਲ ਤੁਸੀਂ ਪਲੇਨ ਵੀ ਲਗਵਾ ਸਕਦੇ ਹੋ, ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲਾਉਣਾ ਚਾਹੁੰਦੇ ਹੋ, ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲੇਗਾ ਆਲ ਓਵਰ ਟੈਬੀ ਸਿਲਕ ਦਾ ਤੁਹਾਨੂੰ ਸੂਟ ਮਿਲੇਗਾ। ਨੈਕ ਦੇ ਉੱਪਰ ਵਰਕ ਰਹੇਗਾ, ਬਹੁਤ ਹੀ ਸੋਹਣਾ। ਘੇਰੇ ਦੇ ਅੱਗੇ ਬਾਰਡਰ ਬਣਾਇਆ ਗਿਆ, ਬਹੁਤ ਹੀ ਪਿਆਰਾ ਵਰਕ ਰਹੇਗਾ। ਹੈਵੀ ਸੂਟ ਰਹੇਗਾ, ਪਿਓਰ ਚਿਨੌਨ ਦਾ ਦੁਪੱਟਾ ਮਿਲੇਗਾ, ਦੁਪੱਟੇ ਦੇ ਉੱਪਰ ਵੀ ਹੈਵੀ ਕੰਮ ਕੀਤਾ ਹੋਇਆ। ਜਿਹੜੇ ਅਗਲੇ ਸੂਟ ਰਹਿਣਗੇ, ਤੁਹਾਨੂੰ ਸੈਮੀ ਸਿਲਕ ਦਾ ਸੂਟ ਮਿਲੇਗਾ ਪਲੇਨ, 5 ਮੀਟਰ ਦੀ ਕੱਟ ਰਹੇਗੀ, ਬਨਾਰਸੀ ਦੁਪੱਟਾ ਮਿਲੇਗਾ। ਪਲੇਨ ਸੂਟ ਰਹੇਗਾ, 5 ਮੀਟਰ ਦੀ ਕੱਟ ਤੁਹਾਨੂੰ ਮਿਲ ਜਾਏਗੀ। ਬਹੁਤ ਹੀ ਸੋਹਣੇ ਕਲਰ ਨੇ, ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਹਾਂਜੀ, ਜਿਹੜੇ ਅਗਲੇ ਸੂਟ ਆਉਣਗੇ, ਸਪੈਸ਼ਲ ਜਾਗੋ ਵਾਸਤੇ ਸੂਟ ਰਹਿਣਗੇ। ਸ਼ਰਟ ਤੁਹਾਨੂੰ ਪਿਓਰ ਫੁਲਕਾਰੀ ਦੀ ਮਿਲੇਗੀ, ਬਹੁਤ ਹੀ ਸੋਹਣੀ ਫੁੱਲ ਫੁਲਕਾਰੀ ਰਹੇਗੀ ਸ਼ਰਟ ਦੇ ਉੱਪਰ। ਪਿਓਰ ਵਿਸਕੋਸ ਚਿਨੌਨ ਦਾ ਤੁਹਾਨੂੰ ਇਸ ਦੇ ਨਾਲ ਦੁਪੱਟਾ ਮਿਲੇਗਾ। ਪਿਓਰ ਡੋਪੀਅਨ ਸਿਲਕ ਦੀ 3 ਮੀਟਰ ਦੀ ਤੁਹਾਨੂੰ ਬਾਟਮ ਮਿਲੇਗੀ। ਅਗਲੇ ਜਿਹੜੇ ਸੂਟ ਹੈ, ਨੈਚੁਰਲ ਕਰੇਪ ਦਾ ਸੂਟ ਰਹੇਗਾ, ਬਾਟਮ ਤੇ ਵਰਕ ਰਹੇਗਾ, ਨੈਕ ਤੇ ਵਰਕ ਰਹੇਗਾ। ਔਰਗੈਂਜ਼ਾ ਦਾ ਡਬਲ ਸ਼ੇਡ ਤੁਹਾਨੂੰ ਦੁਪੱਟਾ ਮਿਲੇਗਾ, ਸਲੀਵਸ ਦੇ ਉੱਪਰ ਵੀ ਵਰਕ ਰਹੇਗਾ। ਦੁਪੱਟੇ ਤੇ ਬਹੁਤ ਹੀ ਸੋਹਣੀ ਲੈਸ ਲਗਾਈ ਗਈ ਹੈ। ਤੁਸੀਂ ਕੋਈ ਵੀ ਸੂਟ ਪਸੰਦ ਕਰਕੇ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਵੈਲਵਟ ਦੇ ਸੂਟ ਰਹਿਣਗੇ ਘੱਟ ਪ੍ਰਾਈਸ ਵਾਲੇ। ਬਾਟਮ ਤੁਹਾਨੂੰ ਪਲੇਨ ਵੈਲਵਟ ਦੀ ਮਿਲੇਗੀ, ਸ਼ਰਟ ਤੁਹਾਨੂੰ ਵੈਲਵਟ ਦੀ ਮਿਲੇਗੀ, ਉਸ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਹੈ। ਬਹੁਤ ਹੀ ਸੋਹਣੇ ਕਲਰ ਨੇ, ਪ੍ਰਾਈਸ ਉੱਪਰ ਲੱਗਾ ਹੋਇਆ। ਤੁਸੀਂ ਕੋਈ ਵੀ ਸੂਟ ਆਪਣੇ ਲਈ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।